ਮਰਹੂਮ ਪੰਜਾਬੀ ਗਾਇਕ ਸਿੱਧੂ ਮੂਸੇਵਾਲੇ ਕਤਲ ਕੇਸ ਦੇ ਵਿੱਚ ਬੀਤੇ ਦਿਨ ਨੂੰ ਮਾਨਸਾ ਦੀ ਸੈਸ਼ਨ ਕੋਰਟ ਨੇ ਵੱਡਾ ਫੈਸਲਾ ਲੈਂਦੇ ਹੋਏ ਸਾਈ ਤੋਸ਼ੀਆਂ ਦੇ ਦੋਸ਼ ਐਇਦ ਕਰ ਦਿੱਤੇ ਨੇ ਜੀ ਹਾਂ ਹੁਣ ਇਸ ਮਾਮਲੇ ਦੀ ਸੁਣਵਾਈ ਵੀ ਮੈਂ ਉਹ ਪੰਜਾਬ ਪੁਲਿਸ ਨੇ ਇਸ ਕੇਸ ਚ ਕੁੱਲ 31 ਮੁਲਜ਼ਮਾ ਖਿਲਾਫ ਚਾਰਜ ਸ਼ੀਟ ਫਾਈਲ ਕੀਤੀ ਸੀ ਬੀਤੇ ਦਿਨ ਹੋਈ ਸੁਣਵਾਈ ਦੌਰਾਨ ਮੁਲਜ਼ਮਾ ਨੂੰ ਵੀਡੀਓ ਕਾਲ ਰਾਹੀਂ ਪੇਸ਼ ਕੀਤਾ ਗਿਆ ਇਸ ਦਿਨ ਆ ਹੀ ਸੈਸ਼ਨ ਅਦਾਲਤ ਨੇ ਮੋਸਵਾਲਾ ਕਤਲ ਕਾਂਡ ਦੇ ਮੁੱਖ ਸਾਜ਼ਿਸ਼ਕਰਤਾ ਲਾਰੈਂਸ ਬਿਸ਼ਨੋਏ ਜਦੂ ਭਗਵਾਨ ਪੁਰੀਆ ਸਮੇਤ ਚਾਰ ਮੁਲਜ਼ਮਾਂ ਦੀ ਆਪਣੇ ਆਪ ਨੂੰ ਬੇਕਸੂਰ ਕਰਾਰ ਦਿੰਦਿਆ ਕੇਸ ਚੋ ਬਰੀ ਕੀਤੇ ਜਾਣ ਵਾਲੀ ਅਰਜ਼ੀ ਵੀ ਰੱਦ ਕਰ ਦਿੱਤੀ ਹੈ ਸਾਜ਼ਿਸ਼ ਕਰਤਾ ਲਾਰੈਂਸ ਬਿਸ਼ਨੋਏ ਤੇ ਜੱਗੂ ਭਗਵਾਨਪੁਰੀਆ ਸਮੇਤ 31 ਦੋਸ਼ੀਆਂ ਖਿਲਾਫ ਚਲਾਨ ਪੇਸ਼ ਕੀਤਾ ਗਿਆ ਇਹਨਾਂ ਚ ਸ਼ੂਟਰ ਜਗਰੂਪ ਸਿੰਘ ਰੂਪਾ ਮਨਪ੍ਰੀਤ ਸਿੰਘ ਮੰਨੂ ਕੋਸਾ ਨੂੰ ਅੰਮ੍ਰਿਤਸਰ ਚ ਪੁਲਿਸ ਨੇ ਇਨਕਾਊਂਟਰ ਦੇ ਵਿੱਚ ਹੀ ਮਾਰ ਦਿੱਤਾ ਸੀ ਜਦਕਿ ਮਨਮੋਹਨ ਸਿੰਘ ਮੋਣਾ ਮਨਦੀਪ ਸਿੰਘ ਗੁਰਪ ਤੂਫਾਨ ਗੋਇੰਦਵਾਲ ਜੇਲ੍ਹ ਦੇ ਵਿੱਚ ਗੈਂਗਸਟਰ ਦੀ ਲੜਾਈ ਦੌਰਾਨ ਮਾਰੇ ਗਏ ਸੀ ਜਿਸ ਕਰਕੇ ਚਾਰ ਸ਼ੀਟ ਦੇ ਵਿੱਚ 31 ਦੋਸ਼ੀਆਂ 'ਚੋਂ 4 ਮਾਰੇਗੇ ਬਚੇ 27 ਜਣੇ 27 ਜਣਿਆਂ ਦੇ ਖਿਲਾਫ ਅਦਾਲਤ ਤੇ ਦੋਸ਼ ਐਲਾਨ ਕਰ ਦਿੱਤੇ ਨੇ ਹੁਣ ਇਸ ਕੇਸ 'ਚ 20 ਮਈ ਤੋਂ ਰੈਗੂਲਰ ਸੁਣਵਾਈ ਸ਼ੁਰੂ ਹੋਵੇਗੀ ਇਸ ਦੌਰਾਨ ਮ੍ਰਿਤਕ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਨੇ ਅਦਾਲਤ ਦੇ ਫੈਸਲੇ ਦਾ ਸਵਾਗਤ ਕਰਦਿਆਂ ਕਿਹਾ ਕਿ ਉਹਨਾਂ ਨੂੰ ਅਦਾਲਤ ਤੇ ਪੂਰਾ ਭਰੋਸਾ ਹੈ ਉਹਨਾਂ ਨੂੰ ਦੋਸ਼ ਤੈ ਕਰਨ ਦੇ ਵਿੱਚ ਕਾਫੀ ਸਮਾਂ ਲੱਗਾ ਚਾਹੇ ਕਿ ਸਿੱਧੂ ਮੂਸੇਵਾਲੇ ਦੇ ਕਤਲ ਨੂੰ 24 ਮਹੀਨੇ ਬੀਤ ਚੁੱਕੇ ਨੇ ਉਥੇ ਹੀ ਅਮਰੀਕਾ ਦੇ ਵਿੱਚ ਗੋਲਦੀ ਬ੍ਰਾਂਡ ਦੇ ਕਤਲ ਦੀ ਚੱਲ ਰਹੀ ਚਰਚਾ ਬਾਰੇ ਵੀ ਜਦੋਂ ਸਿੱਧੂ ਮੂਸੇਵਾਲੇ ਦੇ ਪਿਤਾ ਤੋਂ ਸਵਾਲ ਪੁੱਛਿਆ ਗਿਆ ਸੀ ਤਾਂ ਉਹ ਕਹਿਆ ਸੀ ਕਿ ਉਹ ਅਜੇ ਕੁਝ ਨਹੀਂ ਕਹਿਣਗੇ ਜਦੋਂ ਤੱਕ ਪੂਰੀ ਜਾਣਕਾਰੀ ਨਹੀਂ ਮਿਲਦੀ। ਜਿੰਦੂ ਮੂਸੇ ਵਾਲਾ ਕਹਿੰਦਾ ਮਾਮਲੇ ਦੇ ਵਿੱਚ ਅਜੇ ਚਾਰਜ ਫਰੇਮ ਹੋਇਆ ਕੀ ਤੁਹਾਨੂੰ ਜੀ ਮੈਨੂੰ ਇੱਧਰ ਕਿਉਂ ਅੱਜ ਦਾ ਦਿਨ ਮੈਂ ਜੇ ਬੜਾ ਸਕੂਨ ਦੇਣ ਵਾਲਾ ਸੀ ਕਿਉਂਕਿ ਅੱਜ ਪਹਿਲੀ ਵਾਰ ਮਾਨੂੰ ਕੁਸ਼ਰਾਹਤ ਮਿਲੀ ਹੈ ਵੀ ਘੱਟੋ ਘੱਟ ਤੱਕ 24 ਮਹੀਨਿਆਂ ਦੇ ਗੈਪ ਮਗਰੋਂ ਅੱਜ ਕੇਸ ਕਿਸੇ ਰਾਹ ਤੇ ਚੱਲਿਆ ਤੇ ਅਗਲੀ ਡੇਟ ਹੈ ਜਿਹੜੀ ਉਹ ਉਹਦੇ ਉੱਤੇ ਗਵਾਹੀਆਂ ਸਟਾਰਟ ਹੋ ਜਾਣਗੀਆਂ ਉਹ ਬੜੀ ਨੇੜੀ ਤਰੀਕ ਪਈ ਹੈ ਕਿ 25 25 25 25 ਡੇਟ ਹੈ ਤੇ ਉਤੇ ਗਵਾਹੀ ਸਟਾਰਟ ਹੋ ਜੂਗੀ ਔਰ ਦੋਸ਼ੀਆਂ ਨੇ ਜਿਹੜੀਆਂ ਵਾਰ-ਵਾਰ ਐਪਲੀਕੇਸ਼ਨਾਂ ਲਾਈਆਂ ਸੀ ਆਪਣੇ ਆਪ ਨੂੰ ਨਿਰਦੋਸ਼ ਸਾਬਤ ਕਰਨ ਦੇ ਵਾਸਤੇ ਇਹ ਜੱਗੂ ਨੇ ਲੌਰੰਸ ਨੇ ਤੇ ਦੋ ਦੋਸ਼ੀ ਹੋਰ ਸੀ ਤਾਂ ਉਹ ਸਾਰੀਆਂ ਐਪਲੀਕੇਸ਼ਨਾਂ ਜੱਜ ਸਾਹਿਬ ਨੇ ਬਿਸਨਸ ਕੀਤੀਆਂ ਨੇ ਤੇ ਚਾਰਜ ਫਰੇਮ ਕਰ ਲਿਆ ਆਰਡਰ ਦਿੱਤੇ ਨੇ ਕੀ ਜਦੋਂ ਹਰ ਵਾਰ ਦਾਫਾ ਮੁੜਨਾ ਪੈਂਦਾ ਸੀ ਅੱਜ ਆਸ ਬੱਜੀ ਆ ਜੀ ਹਾਂ ਬੇਟਾ ਬਿਲਕੁਲ ਜਿਸ ਤਰ੍ਹਾਂ ਕੇਸ ਨੂੰ ਡਿਲੇ ਕਰਨ ਦੇ ਲਈ ਦੋਸ਼ੀ ਕਦੇ ਕਿਸੇ ਨੇ ਅਪਲੀਕੇਸ਼ਨ ਲਾਤੀ ਕਿਸੇ ਨੇ ਇੱਕ ਲਾਤੀ ਫਿਰ ਅਗਲੀ ਵਾਰ ਦੂਸਰੇ ਨੇ ਲਾਤੀ ਦੋਸ਼ੀਆਂ ਦੀ ਗਿਣਤੀ ਜਿਹੜੀ ਜਿਆਦਾ ਵੱਡੀ ਸਰਦਾਰ ਦੇ ਵਿੱਚ ਹੋਣ ਕਰਕੇ ਤਾਂ ਫਿਰ ਐਪਲੀਕੇਸ਼ਨ ਦਾ ਰਾਈਟ ਉਹਨਾਂ ਦੇ ਕੋਲੇ ਹੁੰਦਾ ਪਰ ਉਹਦੀ ਉਹ ਭਰਪੂਰ ਵਰਤੋਂ ਵੀ ਕਰਦੇ ਨੇ ਤਾਂ ਜਿੰਨਾ ਵੱਧ ਤੋਂ ਵੱਧ ਕੇਸ ਨੂੰ ਲੰਮਾ ਖਿੱਚਿਆ ਜਾਵੇ ਕੋਸ਼ਿਸ਼ ਕਰਦੇ ਨੇ ਤੁੰਨੇ ਕੀਤੀ ਵੀ ਪਰੰਤੂ ਅੱਜ ਸਾਰਿਆਂ ਨੇ ਜਿਹੜੀ ਐਪਲੀਕੇਸ਼ਨ ਦੇ ਇੱਕ ਜੀ ਇੱਕ ਪਾਸੇ ਚਾਰਜ ਫਰੇਮ ਹੋਣੇ ਤੇ ਦੂਸਰੇ ਪਾਸੇ ਗੋਲਡੀ ਬਰਾਡ ਦੀ ਖਬਰ ਜਿਹੜੀ ਸਾਹਮਣੇ ਆ ਰਹੀ ਹੈ ਕਿਵੇਂ ਬੇਟਾ ਉਹਦੇ ਬਾਰੇ ਮੈਨੂੰ ਕੋਈ ਬਹੁਤਾ ਨਹੀਂ ਮੈਂ ਤੁਹਾਡੇ ਤੋਂ ਸੁਣ ਰਿਹਾ ਹਾਂਗਾ ਕਿ ਉਹਦੇ ਬਾਰੇ ਕੋਈ ਆਫੀਸ਼ੀਅਲ ਜਾਣਕਾਰੀ ਜਾਂ ਕਿਸੇ ਸਰਕਾਰ ਵੱਲੋਂ ਜਾਂ ਪੁਲਿਸ ਵੱਾਰੇ ਵੱਲੋਂ ਹਣੇ ਤੱਕ ਕੋਈ ਨਹੀਂ ਆਈ ਜਦੋਂ ਆਊਗੀ ਤਾਂ ਜ਼ਰੂਰ ਗੱਲ ਕਰਾਂਗੇ ਠੀਕ ਹੈ ਤਾਂ ਕਿਵੇਂ ਜਿਹੜਾ ਲਾਰੈਂਸ ਮਿਸ਼ਰੋ ਜੀ ਇੰਟਰਵਿਊ ਦਾ ਦੇ ਦੇ ਕਹਿੰਦਾ ਸੀ ਮੈਂ ਕਤਲ ਕਰਵਾਇਆ ਅੱਜ ਅਦਾਲਤ ਦਿੱਜ ਜਿਹੜਾ ਆਪਣੇ ਆਪ ਨੂੰ ਕਹਿੰਦਾ ਵੀ ਮੈਂ ਤਾਂ ਕਤਲ ਦੀ ਹੀ ਕਰਾਇਆ ਭਾਜਦਾ ਦਿਖਾਈ ਦੇ ਰ ਕਿਵੇਂ ਦੇਖ ਰਿਹਾ ਇਸ ਗੱਲ ਨੂੰ ਦੇਖਣਾ ਤਾਂ ਜੀ ਇਹਨਾਂ ਦਾ ਬਸ ਇਹੀ ਹੈ ਵੀ ਇਹਨਾਂ ਨੂੰ ਤਾਂ ਮਲ ਕ੍ਰਾਈਮ ਕਰਨਾ ਹੈ ਔਰ ਬਿੰਗੇ ਟੇਡੇ ਢੰਗ ਦੇ ਨਾਲ ਲੋਕਾਂ ਨੂੰ ਬਰਗਲਾ ਕੇ ਫਰੋਕੀਆਂ ਦੇ ਕੇ ਪੈਸੇ ਲਾਲਚ ਦੇ ਕੇ ਆਪਦਾ ਕੰਮ ਕਰਵਾਉਂਦੇ ਨੇ ਪਰੰਤੂ ਇਹਨਾਂ ਨੂੰ ਸ਼ਹਿ ਵੀ ਹੈ ਨਾਲ ਇਹ ਜੇ ਜੇ ਸਾਡੀ ਸਰਕਾਰਾਂ ਦੀ ਸ਼ਹਿ ਇਹਨਾਂ ਦੇ ਨਾਲ ਨਾ ਹੋਵੇ ਤਾਂ ਇਹ ਕਸਟਡੀ ਦੇ ਦੌਰਾਨ ਕਿਸ ਤਰ੍ਹਾਂ ਫੋਨ ਰੱਖ ਜਾਣ ਕਿਸ ਤਰ੍ਹਾਂ ਉੱਥੋਂ ਬੈਠੇ ਆਪਣਾ ਕਾਲਾ ਧੰਦਾ ਚਲਾ ਜਾਣ ਤਾਂ ਤੁਸੀਂ ਦੇਖਿਆ ਹੁਣ ਐਨਆਈਏ ਨੇ ਇੱਕ ਪਾਸੇ ਆਪਣੀ ਅਪਡੇਟ ਦਿੱਤੀ ਹੈ ਵੀ ਇਹ 5 ਕਰੋੜ ਰੁਪਏ ਦਾ ਅੰਦਰ ਬੈਠਾ ਹਲੇ ਵੀ ਕੰਮ ਕਰ ਲੈਂਦਾ ਤਾਂ ਉਹ ਸਾਡੇ ਲੋਕਤੰਤਰ ਦੇ ਉੱਤੇ ਕਲੰਕ ਨਹੀਂ ਸਾਡੀਆਂ ਸਰਕਾਰਾਂ ਦੇ ਮੱਥੇ ਦੇ ਉੱਤੇ ਉਹ ਕਲੰਕ ਨਹੀਂ ਇੱਕ ਵੀ ਇੱਕ ਦੋਸ਼ੀ ਅੰਦਰ ਬੈਠਾ ਕਾਰੋਬਾਰ ਕਰਦਾ ਜਿਹੜੀ ਅਗਲੀ ਗੱਲ ਹੈ ਦੋਸ਼ੀਆਂ ਦੇ ਕਾਰਵਾਈ ਦੇਰ ਸਵੇਰ ਹੋ ਜੂਗੀ ਪਰੰਤੂ ਜਿਹੜਾ ਨੈਕਸਸ ਹੈ ਜਿਹੜੇ ਜਿਹੜੇ ਲੋਕ ਇਹਨੂੰ ਚਲਾ ਰਹੇ ਨੇ ਮੈਂ ਕਈ ਵਾਰੀ ਗੱਲ ਕਰਦਾ ਹਾਂ ਉਹਨਾਂ ਸਫੈਦ ਪੋਸ਼ਾ ਦੀ ਗੱਲ ਹੈ ਸਫੈਦ ਪੋਸ਼ ਸਾਡੇ ਸਮਾਜ ਦੇ ਵਿੱਚ ਬੜੇ ਨੇ ਤੇ ਜਿਵੇਂ ਤੁਸੀਂ ਉਹ ਲਾਰੈਂਸ ਦੀ ਵੀਡੀਓ ਦੀ ਗੱਲ ਹੀ ਕਰ ਲੋ ਸਵਾ ਸਾਲ ਸਾਨੂੰ ਇਸ ਗੱਲ ਦੇ ਉੱਤੇ ਲੱਗ ਗਿਆ ਵੀ ਉਹ ਵੀਡੀਓ ਕਿੱਥੇ ਬਣੀ ਹੈ ਕਿਨੇ ਬਣਾਈ ਹੈ ਔਰ ਮੈਂ ਕਲੀਅਰ ਕਰਟ ਡੇਟ ਵੀ ਦੇਤੀ ਸਾਰੇ ਆਫਿਸ ਜੋ ਜੋ ਵੀ ਅਧਿਕਾਰੀ ਮੇਰੇ ਨਾਲ ਗੱਲ ਕਰਦਾ ਹੈ ਵੀ 7 ਤੇ 8 ਮਾਰਚ ਦੀ ਰਾਤ ਨੂੰ ਲਾਰੈਂਸ ਪੰਜਾਬ ਪੁਲਿਸ ਦੀ ਕਸਟੜੀ ਦੇ ਵਿੱਚ ਸੀ ਜੇਲ੍ਹ ਤੋਂ ਬਾਹਰ ਸੀ ਤੁਸੀਂ ਕਹਿੰਦੇ ਹੋ ਜੀ ਸਾਡੇ ਕੋਲ ਤਾਂ ਹੈ ਹੀ ਨਹੀਂ ਸੀ ਤਾਂ ਫਿਰ ਤੁਹਾਨੂੰ ਕਿਵੇਂ ਪਤਾ ਕਿਉਂ ਨਹੀਂ ਲੱਗਦਾ ਇਸ ਗੱਲ ਦਾ ਤੁਹਾਨੂੰ ਸਰਦੇਵ ਗੁੱਗਾ ਮਾੜੀ ਜੀ ਦਾ ਮਰਡਰ ਹੋਇਆ ਪਿੱਛੇ ਜੇ ਰਾਜਪੂਤਾਂ ਦਾ ਗੁੱਸਾ ਸੀ ਸ਼ਾਇਦ ਹੋ ਤਾਂ ਉਹਦੀ ਪਲ ਕਤਲ ਦੀ ਪਲਾਨਿੰਗ ਬਠਿੰਡਾ ਜੇਲ੍ਹ ਦੇ ਵਿੱਚ ਹੋ ਰਹੀ ਸੀ ਤਾਂ ਤੁਹਾਡੀਆਂ ਏਜੰਸੀਆਂ ਨੇ ਤੁਹਾਡੇ ਫੋਰਸਾਂ ਨੇ ਪਹਿਲਾਂ ਪਤਾ ਲਾ ਲਿਆ ਵੀ ਗੁੱਗਾ ਮਾੜੀ ਸਾਹਿਬ ਦਾ ਮਰਡਰ ਹੋਣ ਵਾਲਾ ਹੈ ਤੇ ਤੁਹਾਨੂੰ ਪਤਾ ਲੱਗ ਗਿਆ ਇੱਕ ਪਾਸੇ ਡਿਜੀਟਲ ਸੈੱਟ ਲੱਗ ਜਾਂਦਾ ਐਚਡੀ ਇੰਟਰਵਿਊ ਤੁਸੀਂ ਕਰ ਲਈ ਜਾਂਦੀ ਹੈ ਉਹਦਾ ਸਾਰੇ ਅਧਿਕਾਰੀ ਹਲੇ ਤੱਕ ਨੇਰੇ ਚ ਹੱਥ ਮਾਰ ਰਹੇ ਨੇ ਪਰ ਮੈਂ ਤੁਹਾਨੂੰ ਦੱਸਦੀ ਇਹਨਾਂ ਦੇ ਪੁਲਿਸ ਦੇ ਅਧਿਕਾਰੀ ਜਿਹੜੇ ਦੇਸ਼ ਛੱਡ ਕੇ ਕੈਨੇਡਾ ਜਾ ਚੁੱਕੇ ਨੇ ਉਹ ਉਹਨਾਂ ਦਾ ਤੁਸੀਂ ਕਦੋਂ ਪਤਾ ਕਰੋਗੇ ਕਿ ਪੁਲਸ ਨੂੰ ਨਹੀਂ ਪਤਾ ਲੱਗਦਾ ਸਾਡਾ ਕਿਹੜਾ ਅਧਿਕਾਰੀ ਹੈ ਜਿਹੜਾ ਲਾਰੈਂਸ ਵੀ ਇੰਟਰਵਿਊ ਪ੍ਰਸਾਰਤ ਹੋਣ ਤੋਂ ਪਹਿਲਾਂ ਜਹਾਜ਼ਾਂ ਚ ਚੁੱਕਿਆ ਸੀ ਸਰਕਾਰ ਆਪਣੇ ਗਰੀਬਾਂ ਦੇ ਵਿੱਚ ਕਿਉਂ ਨਹੀਂ ਨਜ਼ਰ ਮਾਰਦੀ ਇਸ ਗੰਦੀ ਜਦੋਂ ਸਿੱਧੂ ਨੂੰ ਮਾਰੇ ਨੂੰ ਅੱਜ 24 ਮਨთ ਹੋ ਗਏ ਇਹਨਾਂ ਨੇ ਮਰਡਰ ਕੀਤੇ ਨੂੰ ਉਹਦਾ ਤੇ 2 ਸਾਲ ਸਾਨੂੰ ਚਾਰਜ ਫਰੇਮ ਤੇ ਲੱਗੇ ਉਹਦੇ ਖਿਲਾਫ ਧਮਕੀਆਂ ਵਾਲੀਆਂ ਇੰਟਰਵਿਊਆਂ ਨੂੰ ਫਰੋੜਦਿਆਂ ਨੂੰ ਸਾਨੂੰ ਸਵਾ ਸਾਲ ਲੱਗ ਗਿਆ ਪਰੰਤੂ ਜਦੋਂ ਮੇਰਾ ਮਾਸੂਮ ਬੱਚਾ ਜਨਮ ਲੈ ਲੈਂਦਾ ਉਹਨੂੰ 24 ਘੰਟਿਆਂ ਦੇ ਵਿੱਚ ਨੋਟਿਸ ਆ ਜਾਂਦਾ ਸੈਂਟਰ ਸਰਕਾਰ ਦਾ ਵੀ ਆ ਜਾਂਦਾ ਸਟੇਟ ਦਾ ਵੀ ਆ ਜਾਂਦਾ ਤਾਂ ਜਿੰਨੀ ਕਾਲੀ ਤੁਸੀਂ ਇੱਕ ਨਵਜੰਮੇ ਬੱਚੇ ਦੀ ਇਨਕੁਆਰੀ ਕਰਨੀ ਸੀ ਉਥੇ ਉਥੇ ਜ਼ੋਰ ਲਾਇਆ ਕਾਸ਼ ਤੁਸੀਂ ਮੇਰੇ ਪੁੱਤ ਦੇ ਮਰੜਰ ਤੋਂ ਪਹਿਲਾਂ ਇੰਨੀ ਜ਼ਿਆਦਾ ਪੜਤਾਲ ਕੀਤੀ ਹੁੰਦੀ ਤਾਂ ਮੈਨੂੰ ਅੱਜ ਇਹ ਦਿਨ ਨਾ ਦੇਖਣੇ ਪੈਂਦੇ ਮੈਂ ਦਰਦਰ ਦੇ ਉੱਤੇ 60 ਸਾਲ ਦੀ ਉਮਰ ਅਦਾਲਤਾਂ ਦੇ ਗੇੜੇ ਕਿਉਂ ਘਟਦਾ ਬਾਰ-ਬਾਰ ਤੇ ਫਿਰ ਵੀ ਤੁਹਾਡੀ ਜਿਹੜੀ ਮਨਸ਼ਾ ਹਲੇ ਤੱਕ ਵੀ ਪਰਿਵਾਰ ਦੇ ਪ੍ਰਤੀ ਸਿੱਖਾਂ ਦੇ ਪ੍ਰਤੀ ਪੱਗ ਦੇ ਪ੍ਰਤੀ ਕਿਉਂ ਨਹੀਂ ਸਾਫ ਅਸੀਂ ਕਿੱਥੇ ਗਲਤਾਂ ਕਿ ਮੈਂ ਦੇਸ਼ ਦੀ ਬਾਰਡਰ ਤੇ ਸੇਵਾ ਕਰਨ ਤੋਂ ਬਾਅਦ ਵੀ ਮੈਨੂੰ ਦੇਸ਼ ਭਗਤੀ ਦਾ ਸਰਟੀਫਿਕੇਟ ਮੰਗਣ ਲਈ ਅਪਲਾਈ ਕਰਨਾ ਪੈਣਾ ਕਿੱਥੇ ਸਾਡੀ ਤਾਂ ਸਾਰੀ ਜਵਾਨੀ ਲੇਖੇ ਬਾਰਡਰ ਦੇ ਲੱਗੀ ਹੈ ਤੇ ਅਸੀਂ ਵੀ ਸਾਬਤ ਕਰੀਏ ਵੀ ਅਸੀਂ ਭਾਰਤੀ ਆ ਤਾਂ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਸਾਨੂੰ ਤਾਂ ਮਾਣ ਕਰਨਾ ਚਾਹੀਦਾ ਸੀ ਆਪਣੇ ਦੇਸ਼ ਦੇ ਉੱਤੇ ਪਰੰਤੂ ਜਿਸ ਢੰਗ ਦੇ ਨਾਲ ਪਰਿਵਾਰ ਨੂੰ 2 ਸਾਲ ਹੋ ਗਏ ਜਲੀਲ ਕੀਤਾ ਸਾਡੇ ਸਿਸਟਮ ਨੇ ਮਾਨ ਕਿਤੇ ਨਾ ਕਿਤੇ ਜਾ ਕੇ ਬਹੁਤ ਉਦਾਸ ਵੀ ਆ ਨਿਰਾਸ਼ ਵੀ ਆ ਇਸ ਗੱਲ ਦੇ ਉੱਤੇ ਪਰੰਤੂ ਇੱਕ ਜਜ਼ਬਾ ਗੁਰੂ ਮਹਾਰਾਜ ਨੇ ਦਿੱਤਾ ਹੋਇਆ ਵੀ ਲੜੂਗਾ لازمی ਚੁੱਪ ਕਰਕੇ ਨਹੀਂ ਬੈਠੂਗਾ ਜਦ ਤੱਕ ਸਿਸਟਮ ਦੀਆਂ ਜਿਹੜੀਆਂ ਕਮੀਆਂ ਆ ਉਹਨੂੰ ਲੋਕਾਂ ਦੇ ਅੱਗੇ ਉਜਾਗਰ ਕਰੂਗਾ ਜਗਾ ਜਗਾ ਤੇ ਜਾ ਕੇ ਮੇਰੇ ਕੋਲੇ ਤਾਕਤ ਮੇਰੀ ਤਾਕਤ ਲੋਕ ਨੇ ਲੋਕਾਂ ਨੇ ਮੇਰੀ ਬਾਹ ਫੜੀ ਹੈ ਜਦੋਂ ਦਾ ਮੇਰੇ ਤੇ ਵਕਤ ਪਿਆ ਸਾਰੇ ਭੈਣ ਭਰਾਵਾਂ ਨੇ ਮੇਰੇ ਮੋਢੇ ਨਾਲ ਮੋਢਾ ਜੋੜ ਕੇ ਮੈਨੂੰ ਹੌਸਲਾ ਦਿੱਤਾ ਹੈ ਤੇ ਮੈਂ ਹੁਣ ਇਸ ਗੰਦੇ ਸਿਸਟਮ ਦੀਆਂ ਜੜਾਂ ਪੱਟਣ ਵਾਸਤੇ ਵੀ ਉਹਨਾਂ ਲੋਕਾਂ ਨੂੰ ਫਿਰ ਅਪੀਲ ਕਰੂੰਗਾ ਜੇ ਲੋਕ ਇਹਨੇ ਬੇ ਡਰੇ ਹੋਗੇ ਕੈਬਨਿਟ ਮਨਿਸਟਰ ਜਿੱਦਾ ਸਾਡੇ ਮੀਤ ਹੇਰ ਜੀ ਕਹਿੰਦੇ ਨੇ ਵੀ ਦੋ ਕਤਲ ਤਾਂ ਐਵਰੇਜ ਹੈ ਮੈਂ ਉਸ ਮੰਤਰੀ ਨੂੰ ਇਹ ਗੱਲ ਪੁੱਛਣੀ ਚਾਹੁੰਦਾ ਜੇ ਉਹਨਾਂ ਦੋਨਾਂ ਕਤਲਾਂ 'ਚ ਇੱਕ ਕਤਲ ਤੇਰੇ ਪਰਿਵਾਰ ਦਾ ਹੋਵੇ ਕੀ ਫਿਰ ਇਹਨੇ ਹੱਸ ਕੇ ਸਟੇਟਮੈਂਟ ਦੇ ਦੇਗਾ ਕਿਉਂਕਿ ਉਹ ਜਿਹੜੇ ਦੋ ਕਤਲ ਮੇਰੇ ਵਰਗੇ ਬਜ਼ੁਰਗਾਂ ਦੇ ਨੇ ਜਿਹੜੇ ਠੱਕੇ ਖਾਂਦੇ ਫਿਰਦੇ ਜਿੰਨਾਂ ਦੀ ਕੋਈ ਸਿਆਸੀ ਅਪਰੋਚ ਨਹੀਂ ਕਿਸੇ ਪਾਸੇ ਸਾਡੇ ਕੋਲੇ ਕੇਵਲ ਤੇ ਕੇਵਲ ਅਪੀਲਾਂ ਨੇ ਇਕੱਲੀਆਂ ਜਿਹੜੀਆਂ ਅਸੀਂ 2 ਸਾਲ ਤੋਂ ਕਰਦੇ ਫਿਰਦੇ ਆ ਇਹ ਤੁਹਾਡੇ ਕਿਸੇ ਮੰਤਰੀ ਸੰਤਰੀ ਦਾ ਬੇਟਾ ਹੁੰਦਾ ਉਹ ਮੇਰੀ ਪੁੱਤ ਦੀ ਜਗ੍ਹਾ ਦੇ ਉੱਤੇ ਫੇਰ ਤੁਸੀਂ ਆਇਵਰੇਜ ਵਿਧਾਨ ਸਭਾ ਦੀ ਗਰਾਊਂਡ ਤੇ ਰੱਖ ਦਿੰਦੇ ਪਰੰਤੂ ਮੈਂ ਤੁਹਾਡੇ ਮਾਦਮ ਦੇ ਨਾਲ ਸੰਗਰੂਰ ਦੇ ਲੋਕਾਂ ਨੂੰ ਜ਼ੋਰ ਬੇਨਤੀ ਕਰੂੰਗਾ ਵੀ ਇਸ ਮੰਤਰੀ ਦੀ ਸਟੇਟਮੈਂਟ ਹੈ ਜਿਹੜੀ ਇਹ ਸਰਕਾਰ ਦੀ ਕਾਰਗੁਜ਼ਾਰੀ ਹੈ ਤੁਸੀਂ ਮੇਰੀ ਇੱਕ ਦੁਖਿਆਰੇ ਦੀ ਇਹ ਅਪੀਲ ਸੁਣੋ ਇਹਨੂੰ ਇਹਨੂੰ ਇਥੋਂ ਚੰਗੀ ਤਰ੍ਹਾਂ ਮਾਂਜ ਕੇ ਤੋਰਿਓ ਮੇਰੀ ਤੁਹਾਡੇ ਸਾਰਿਆਂ ਤੇ ਇਹ ਅਪੀਲ ਹੈ ਬਸ ਸਬਸਕ੍ਰਾਈਬ ਟੂ ਵਨ ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ